ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਮਰੜੀ ਪਹੁੰਚੇ ਹੋਏ ਜੀ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਮਜੀਠਾ। ਦੇਖੋ ਅੱਜ ਬਾਈ ਨੇ 6-7 ਦੇ ਲਗਭਗ ਗਾਵਾਂ ਲੈ ਕੇ ਆਂਦੀਆਂ ਤੇ ਆਓ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਬਸ ਠੀਕ ਠਾਕ ਜੀ ਭਾਈ। ਚਲੋ। ਸਾਰੇ ਵੀਰ ਭਰਾਵਾਂ ਨੂੰ Sandeep dairy farm ਵੇਖਣ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਚੱਲਦਾ ਬਾਈ ਜੀ ਕੰਮ?
ਵਧੀਆ ਵਧੀਆ, ਬਸ ਠੀਕ ਠਾਕ ਆ ਜੀ। ਬਾਕੀ ਸਭ ਤੋਂ ਪਹਿਲਾਂ ਵੀਰ ਜੀ ਐਡਰੈਸ ਦੱਸ ਦਈਏ।
ਹਾਂਜੀ, ਦੱਸ ਦਿਓ, ਬੋਲ ਦਿਓ।
ਪਿੰਡ ਵੀਰ ਜੀ ਆਪਣਾ ਹੈਗਾ ਮਰੜੀ ਕਲਾਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੇ। ਤੇ ਫੋਨ ਨੰਬਰ ਹੈਗਾ ਜੀ 8360240068। ਗੁਰਦੁਆਰੇ ਦੇ ਕੋਲ ਹੀ ਆਪਣਾ ਘਰ ਜੇ। ਜੈਂਤੀਪੁਰ ਹੈਗਾ ਜੇ 3 ਕਿਲੋਮੀਟਰ, ਮਜੀਠਾ ਹੈਗਾ 9-10 ਕਿਲੋਮੀਟਰ ਤੇ ਕੱਥੂ ਨੰਗਲ 7 ਕਿਲੋਮੀਟਰ ਜੇ।
ਚਲੋ।
ਤੇ ਅੰਮ੍ਰਿਤਸਰ 30 ਕਿਲੋਮੀਟਰ ਜੇ ਤੇ ਬਟਾਲਾ 18 ਕਿਲੋਮੀਟਰ ਜੇ। ਕਈ ਮੇਰਾ ਵੀਰ ਪੁੱਛਦੇ ਬਾਈ ਐਡਰੈਸ ਵੀ ਕਿੱਥੇ ਪੈਂਦਾ, ਕਿੱਥੇ ਪੈਂਦਾ, ਇੱਕ ਇੱਕ ਐਡਰੈਸ ਸਭ ਤੋਂ ਪਹਿਲਾਂ ਦੱਸਣਾ ਪੈਂਦਾ।
ਹਾਂਜੀ, ਹਾਂਜੀ, ਬਿਲਕੁਲ।
ਵੀ ਐਡਰੈਸ ਦੱਸਿਆ ਫਿਰ ਅਗਲਾ ਬੰਦਾ ਐਡਰੈਸ ਸੁਣ ਕੇ ਫਿਰ ਆ ਜਾਂਦਾ ਜੇ।
ਬਿਲਕੁਲ, ਬਿਲਕੁਲ ਜੀ।
ਅੱਜ ਭਾਜੀ ਆਪਣੇ ਕੋਲ ਪਸ਼ੂ ਪੰਜ ਕੁ ਹੈਗੇ ਜੇ। ਹਾਂਜੀ। ਇੱਕ ਵਿੱਚ ਮੱਝ ਆ ਤੇ ਚਾਰ ਕੁ ਗਾਵਾਂ ਜੇ।
ਚਲੋ।
ਤੇ ਬਾਕੀ ਕੋਈ ਮੇਰਾ ਵੀਰ ਵੇਖ ਲਓ, ਇੱਕ ਸਭ ਤੋਂ ਪਹਿਲਾਂ ਸੋਟੀ ਤੋਂ ਨਾ
ਆ ਜਾਓ ਉਧਰ, ਉਧਰ ਆ ਜਾਓ, ਉਧਰ ਆ ਜਾਓ।
ਇਹ ਬਾਈ ਜੀ 1.5 ਕੁ ਘੰਟਾ ਹੋ ਗਿਆ ਜੀ ਸੂਈ ਨੂੰ ਇਹਨੂੰ।
ਹਾਂ।
ਵੱਛੀ ਦੂਜੇ ਸੂਏ, ਓਦਾਂ ਤਾਂ ਵਿਚਾਰੀ ਠੰਡੀ ਠੁੰਡੀ, ਕਹਿੰਦੀ ਕੋਈ ਡਰਦੀ ਬੜਾ ਵਾ।
ਹਾਂ।
ਬਾਕੀ ਥਣ ਥੁਣ ਦੇ ਚੱਡੇ, ਜੇਰ ਜੂਰ ਸੁੱਟੀ ਨਹੀਂ ਗਾ, ਵਿਖਾ ਦੋ ਯਾਰ, ਥਣ ਥੁਣ ਵਿਖਾ ਦੇ ਆ ਵਧੀਆ ਮੇਰਾ ਵੀਰ।
ਲੈ ਸ਼ੰਭੂ ਦਿਖਾ ਰਿਹਾ।
ਦੁੱਧ 13-14 ਕਿਲੋ ਤਾਂ ਸਾਹੀਵਾਲ, ਬਾਕੀ 14-15 ਤੇ ਲਾਗੇ ਜਾ ਸਕਦੀ ਆ।
ਹਾਂ।
ਥਣ ਥੁਣ ਚਵਾਈ।
ਬੱਚਾ, ਬੱਚਾ ਦੀ ਜੀ?
ਪਤਾ ਨਹੀਂ, ਵੇਖਿਆ ਨਹੀਂ ਜੇ ਬੱਚਾ ਕਿ ਵੱਛੀ ਹੈ।
ਮਰ ਗਿਆ ਨਾ ਵਿਚਾਰਾ।
ਬੱਚਾ ਹੀ ਹੋਣਾ ਜੀ।
ਹਾਂ।
ਘੰਟਾ 1.5 ਘੰਟਾ ਹੋ ਗਿਆ ਮਰੀ ਨੇ, ਜਨਮ ਦਿੱਤਾ ਬੱਚੇ ਨੇ।
ਤੇ ਖੋਲ, ਖੋਲੋ ਬਾਈ ਜੀ।
ਸੀਗਾ, ਖੋਲ ਕੇ ਵਿਖਾ ਦੇ ਮਾੜੀ ਜੀ।
ਚੁਆਈ ਚੂਈ ਕਿਵੇਂ ਨਿਕਲੀ ਹੈ ਜੀ?
ਚਵਾਈ ਚੂਈ ਤੇ ਭਾਜੀ ਇੱਕ ਨੰਬਰ, ਥਣਾਂ ਥੁਣਾਂ ਦੀ ਗਰੰਟੀ ਪੂਰੀ ਫੁੱਲ ਦਵਾਂਗੇ ਇਹਦੀ।
ਠੀਕ ਆ।
ਵੀ ਜਿੱਦਾਂ ਮਰਜ਼ੀ ਕੋਈ ਮੇਰਾ ਵੀਰ ਜਿਹੜਾ ਮਰਜ਼ੀ ਤਸੱਲੀ ਕਰਕੇ ਖੜ ਸਕਦਾ। ਜੇ ਕਿਸੇ ਨੇ ਫੋਨ ਤੇ ਮੰਗਾਉਣੀ ਤੇ ਫੋਨ ਤੇ ਮੰਗਾ ਸਕਦਾ ਵਾ।
ਹਾਂਜੀ, ਹਾਂਜੀ।
ਥਣਾਂ ਦੀ ਗਰੰਟੀ ਪੂਰੀ ਤੇ ਬਾਕੀ ਵੈੜ ਵੇਖ ਲੈਣ ਮੇਰਾ ਵੀਰ। ਚਵਾਈ ਚਵੂਈ ਦੀ ਓਕੇ ਹੋਊਗੀ, ਚਵਾਈ ਵੱਲੋਂ ਨਹੀਂ ਕੋਈ ਕਮੀ ਪੇਸ਼ੀ ਹੋਊਗੀ। ਇਹ ਆ ਵੀ ਬੱਚਾ ਹੁਣੇ ਜੇ ਮਰਿਆ ਜੇ, ਘੰਟਾ ਕੁ ਜੇਰ ਜੂਰ ਅਜੇ ਪੈਣ ਵਾਲੀ ਜੇ, ਜੇਰ ਨਹੀਂ ਅਜੇ ਪਈ ਜੀ।
ਹਾਂਜੀ ਬਾਈ ਜੀ। ਜਾਇਜ਼ ਹੀ ਕੰਮ।
ਜਾਇਜ਼ ਹੀ ਲਾ ਲਈਏ।
ਬਿਲਕੁਲ।
ਦੂਜੇ ਸੂਏ ਭਾਜੀ ਵੈੜ ਚ ਦੇਣ ਵੇਖ ਨੂੰ ਜਿੰਨੇ ਮਰਜ਼ੀ ਭਾਵੇਂ ਵੇਚ ਦਿੰਦੇ।
ਹਾਂਜੀ।
ਨਿੱਕੀ ਜਿਹੀ ਗੱਲ ਕਰੀਏ ਕਿ ਵੱਡੀ?
ਬਿਲਕੁਲ ਇੱਕੋ ਹੀ ਗੱਲ, ਛੋਟ ਹੀ ਕਰਨੀ ਬਸ।
35,000 ਦੀ ਭਾਈ ਦੇ ਦਾਂਗੇ।
ਚਲੋ।
ਠੀਕ ਹੈ।
ਛੋਟ ਕਰ ਦੇ 1000 ਰੁਪਏ।
ਚਲੋ 34,000 ਚ ਭਾਈ ਛੋਟ ਨਹੀਂ ਹੋਣੀ, ਬਸ 34 ਚ 100 ਰੁਪਈਆ ਛੁੱਟਣਾ ਜੇ ਬਸ।
ਚਲੋ, ਜਾਣ।
33 ਵਾਲਾ ਮੇਰਾ ਵੀਰ ਫੋਨ ਵਾਲਾ, 34,000 ਦੀ ਜੈਸ ਨੋ ਜੇ ਬਸ।
ਠੀਕ, ਚਲੋ ਆ ਜਾਓ, ਹੁਣ ਵੱਡੀਆਂ ਪਾਸੇ ਆ ਜਾਓ। ਵੱਡੀਆਂ ਕਿੰਨੀਆਂ ਬਾਈ ਜੀ ਫਿਰ ਅੱਜ?
ਵੱਡੀ ਹੈ ਭਾਈ ਇੱਕ ਆ, ਦੋ ਵੱਡੀਆਂ ਇਹਦੇ ਵਿੱਚ।
ਹਾਂਜੀ।
ਇੱਕ ਪੱਧਰੀ ਹੈ ਜੀ।
ਲਓ ਜੀ, ਆ ਵੀ ਕਰਾਂ ਸ਼ੰਭੂ, ਲਿਆ ਕਰੋ।
ਇਹ ਭਾਈ ਦੂਜੇ ਸੂਏ ਵੈੜ ਹੈਗੀ ਜੇ।
ਹਾਂਜੀ।
ਬੇਲ ਬੂਲ ਵਿਖਾ ਦੇ, ਕੱਦ ਕੁੱਦ ਵਿਖਾ ਦੇ, ਮੇਰੇ ਹਿਸਾਬ ਨਾਲ 5 ਫੁੱਟ ਦੇ ਲਾਗੇ ਹੋਣੀ ਇਹਦੇ।
ਬਹੁਤ ਵੱਡੀ ਵੈੜ।
ਇਹ 20-21 ਕਿਲੋ ਦੁੱਧ ਪੱਕਾ ਇਹਦੇ ਥੱਲੇ ਹਾਜ਼ਰ ਹੈ ਜੇ, 5-6 ਦਿਨ ਹੋ ਗਏ ਸੂਈ ਨੂੰ। ਫਿਕਸ ਅਡਰ ਦੀ ਹੈਗੀ ਜੇ।
ਲੈ, ਇਹ ਵੀ ਦਿਖਾਓ।
ਐ ਬਾਕੀ ਠੰਡੀ ਠੁੰਡੀ ਭਾਵੇਂ ਏਦਾਂ ਭਾਵੇਂ ਬੈਠਾ ਰਹੇ, ਕੋਈ ਗੱਲ ਹੀ ਕੋਈ ਨਹੀਂ ਵਿਚਾਰੀ ਕਰਮ ਵਾਲੀ ਨੂੰ।
ਇਹ ਵੀ ਤੋਰੋ। ਲਓ ਜੀ।
ਚੱਡੇ ਤੇ ਰੱਖੀ ਮੈਂ ਜਰਾ। ਗਾਂਹ ਲੈ ਗਾਂਹ ਅੱਗੇ।
ਬਸ ਠੀਕ ਆ। ਚੁਆਈ ਦੀ ਵਧੀਆ ਬਿਲਕੁਲ ਜੀ।
ਚਵਾਈ ਭਾਜੀ ਇੱਕ ਨੰਬਰ ਦੀ ਹੈ, ਚਵਾਈ ਵੱਲੋਂ ਨਹੀਂ ਗੱਲ ਕੋਈ ਵੀ ਹੈਗੀ।
ਬੰਦ, ਬੰਦ, ਇੱਥੇ ਬੰਨ੍ਹੀ ਚਲੋ ਮੇਰੇ ਨਾਲ।
ਇੱਥੇ ਬੰਦ।
ਇੱਥੇ ਬੰਨ੍ਹੀ ਚਲੋ।
ਬੰਦ ਕੋਈ ਨਹੀਂ ਆ।
ਚਲੋ ਕੋਈ ਨਹੀਂ, ਖੋਲ ਲੈ ਜੀ। ਵੇਲ ਬੜੀ ਵੈੜ ਦੀ ਨਾ ਜੀ।
ਵੇਲ ਬੜੀ ਲੰਮੀ ਆ ਵੈੜ ਪਰ।
ਵੱਛੀ ਦੇ ਮਗਰ?
ਮਗਰ ਵੱਛੀ ਹੈ ਭਾਜੀ, ਵੱਛੀ ਵਿਖਾ ਜੀ।
ਆ ਦਿਖਾ ਸ਼ੰਭੂ।
ਵੱਛੀ ਵਿਖਾ।
ਠੀਕ ਆ ਬਾਈ ਜੀ, ਫਿਰ ਇਹਦੀ ਕੀਮਤ ਆ?
ਕੀਮਤ ਭਾਜੀ ਵੇਖ ਲਓ, ਜਿੱਡੀ ਵੈੜ ਆ, ਤੁਹਾਨੂੰ ਪਤਾ ਜੀ ਕਿੰਨੀ ਕੁ ਹੋਣੀ ਚਾਹੀਦੀ ਇਹਦੀ। ਪਰ ਆਪਾਂ ਜਾਇਜ਼ ਹੀ ਗੱਲ ਕਰ ਦੇਣੀ।
ਜੈ ਜੀ।
ਲੈਣ ਦੇਣ ਵਾਲੀ। ਉਦਾਂ ਵੇਖ ਲਓ ਤੁਹਾਡੇ ਸਾਹਮਣੇ ਏਡੀ ਵੱਡੀ ਵੈੜ ਕਿੰਨੇ ਦੀ ਚਾਹੀਦੀ ਹੈ।
ਕਿੰਨੇ ਦੀ?
ਵੇਖ ਲਓ ਤੁਹਾਡੇ ਸਾਹਮਣੇ ਹੀ ਆ ਵੀ ਕਿੰਨੇ ਦੀ ਵੈੜ। ਏਡਾ ਤਾਂ ਸਵਾ ਲੱਖ ਵੀ ਰੇਟ ਕਰ ਲਈਏ ਤਾਂ ਵੀ ਥੋੜਾ ਵਾ, ਪਰ ਆਪਣਾ ਸਵਾ ਸੁਵਾ ਵਾਲਾ ਕੰਮ ਨਹੀਂ ਹੋਣਾ, ਆਪਣਾ ਹਾਂ ਨਾ ਵਾਲਾ। ਬਾਕੀ ਮੇਰਾ ਵੀਰ ਆਪਣੀ ਤਸੱਲੀ ਵੀ ਕੋਈ ਕਰਕੇ ਖੜ ਸਕਦਾ, ਦੋ ਟਾਈਮ ਚਾਹੇ ਤਿੰਨ ਟੰਗ ਚੋ ਲੇ, ਆਪਣੀ ਤਸੱਲੀ ਕਰਕੇ ਖੜੇ। ਬਾਕੀ ਦੁੱਧ 20-21 ਲੀਟਰ ਤੋਂ ਬਾਹਰ ਹੀ ਹੋਊਗਾ, ਆਪਾਂ 20-21 ਦੀ ਗਰੰਟੀ ਦੇਵਾਂਗੇ। ਪੰਜ ਕਿ ਛੇਵਾਂ ਦਿਨ ਸੂਈ ਨੂੰ ਹੋ ਗਿਆ ਜੀ। ਤੇ ਮੁੱਲ ਭਾਜੀ ਇਹਦਾ ਭਾਵੇਂ ਜਿੱਦਾਂ ਮਰਜ਼ੀ ਕਰ ਲਈਏ ਵੈੜ ਦਾ, 80,000 ਰੁਪਏ ਕਰ ਦੀ।
ਕਰ ਦਿਓ ਜਿੰਨਾ ਮਾਨ।
ਤੁਸੀਂ ਦੱਸ ਦਿਓ ਕਿੰਨਾ ਕਰਾਉਣਾ।
ਚਲੋ।
74,000 ਦੀ ਭਾਜੀ ਜੈਸ ਨੋ ਦੇ ਦਾਂਗੇ।
ਯੈਸ ਨੋ, ਚੱਲਣ ਦੋ।
ਬਾਕੀ ਮੇਰਾ ਜ਼ਿਆਦਾ ਘਸਾਈ ਨਾ ਕਰੇ, ਐਡੀ ਨਹੀਂ ਵੈੜ ਮਿਲਣੀ ਭਾਜੀ, ਜਿੱਥੇ ਮਰਜ਼ੀ ਘੁੰਮਦੇ ਕੋਈ।
ਠੀਕ ਹੈ।
21-22 ਲੀਟਰ ਕਹਿ ਕੇ ਚਵਾ ਕੇ ਦਵਾਂਗੇ, 26-27 ਦੇ ਲਾਗੇ ਜਾਊਗੀ।
ਠੀਕ। ਤੇ ਆਹ ਜੀ?
ਇਹਨੂੰ ਭਾਜੀ ਚੌਥਾ ਕੁ ਪੰਜਵਾਂ ਦਿਨ, ਥੋੜੀ ਜਿਹੀ ਭਲ ਪਈ ਹੈਗੀ ਜੇ।
ਹਾਂ।
ਦੂਜੇ ਸੂਏ ਵੈੜ ਹੈਗੀ ਜੇ। ਬਾਹਰ ਖੋਲ ਲੈ ਇਹਨੂੰ।
ਦੁੱਧ ਕਿੰਨਾ ਬਾਈ ਜੀ?
ਦੁੱਧ ਇੱਥੇ ਥੱਲੇ 11-12 ਲੀਟਰ ਪੱਕਾ ਹੋਣਾ ਜੀ।
11-12 ਕਿਲੋ ਪੱਕਾ ਹੀ ਹੈ ਨਾ?
ਹਾਂਜੀ, ਹਾਂਜੀ।
ਲੈ।
ਥਣ ਲੇਵੇ ਦੀ ਐ।
ਬੱਚਾ ਮਗਰ ਬਾਈ, ਬੱਚਾ?
ਇਹਦੇ ਮਗਰ ਵੱਛਾ ਬਾਈ।
ਬੱਚਾ ਮਗਰ ਆ ਗਿਆ। ਇਹ ਵੀ ਕਰੋ।
ਆ ਵੱਛਾ ਵਿਖਾ ਦੇ ਨਾਲ ਹੀ।
ਹਾਂਜੀ।
ਆ ਵੱਛਾ ਵਿਖਾ ਦੇ ਨਾਲ ਹੀ।
ਹਾਂ, ਠੀਕ ਆ। ਚਵਾ ਚੂ ਇਹਦੇ ਵਧੀਆ।
ਚਵਾਈ ਚੂਈ ਇੱਕ ਨੰਬਰ ਦੀ ਵੀ।
ਹਾਂਜੀ ਬਾਈ ਜੀ ਫਿਰ। ਜੈ ਜੀ ਕੰਮ।
ਜੈ ਜੀ ਭਾਜੀ ਕਰਦੇ ਨੇ, ਕੋਈ ਨਹੀਂ ਆ।
ਹਾਂਜੀ।
ਵੇਖ ਲਾ, ਬਾਕੀ ਤੈਨੂੰ ਪਤਾ ਹੀ ਕਿੱਡੀ ਤਗੜੀ ਵੈੜ ਆ। ਇਹ ਵੀ 45,000 ਕਰ ਦਈਏ।
ਤੇ ਜਾਂ 40,000।
ਘਾਟਾ ਪੈ ਜਾਣਾ 40 ਦਾ ਭਰਾ, ਕੀ ਕਰ ਤੂੰ ਇਹਦੇ ਵੱਲ ਵੇਖ ਕੇ ਰੇਟ ਕਰੀ ਜਾਣਾ ਜੋ ਨਾ ਚੱਲ ਜਾਣ ਦੇ 40 ਦੀ, ਕੋਈ 40 ਚ ਮੇਰਾ ਵੀ ਸੋਟ ਕਰਦਾ ਕਿ ਥੋੜੀ ਬਹੁਤੀ, ਜ਼ਿਆਦਾ ਨਹੀਂ ਹੋਣਾ।
ਚੱਲ ਜਾਣ ਦੇ, ਜਾਣ ਦੇ।
ਮੁੜ ਕੇ ਉਹਦਾ ਕਸਾਰਾ ਹੀ ਲੱਗਦਾ ਰਹੇ। ਆਹ ਵੀ ਦੂਜੇ ਸੂਏ ਵੈੜ ਆ ਗਈ ਜੇ।
ਇਹ ਗੱਭਣ ਆ?
ਇਹ ਗੱਭਣ ਆ।
ਅੱਛਾ।
ਇਹ ਥਣ ਤੋਂ ਖਾਦੀ ਆ, ਇਹ ਢਿੱਲਾਂ ਢੁੱਲਾਂ ਬੜੀਆਂ, 5-4 ਦਿਨ ਲੈ ਜੂਗੀ ਵੇ। ਬੜੋ ਬਣੂਗੀ ਚੰਗੀ, ਦੂਜੇ ਸੂਏ ਵੈੜ ਹੀ ਹੈ, ਸੂਣੀ।
ਇਹ ਵੀ ਖੋਲੋ।
ਦੁੱਧ ਪਹਿਲੇ ਸੂਏ ਜਾਂਦੇ 15-16 ਚੋਇਆ, ਬਾਕੀ ਅਗਲੇ ਦਾ ਪਤਾ ਨਹੀਂ ਸੱਚ ਆ ਕਿ ਝੂਠ ਆ, ਬਾਕੀ ਆਪਣਾ ਹਿਸਾਬ ਮੇਰਾ ਵੀ ਲਾ ਲੈ। ਬਾਕੀ ਵੈੜ ਦੁੱਧ ਵਾਲੀ ਦੂਰੋਂ ਪਤਾ ਲੱਗ ਜਾਂਦਾ।
ਲੈ ਵੀ ਸ਼ੰਭੂ, ਦਿਖਾ ਕਰ ਦੇ ਵੀ।
ਥਣ ਥੁਣ ਐ ਪੂਰਾ ਕਮਾਲ ਦਾ ਕਿ ਨਹੀਂ?
ਉੱਥੇ ਖਿਲਾਰ ਕੇ ਵਿਖਾ ਦੀ ਚੰਗੀ ਤਰ੍ਹਾਂ। ਖਿਲਾਰ ਦੇ ਇੱਥੇ।
ਖਿਲਾਰ ਦੇ, ਖਿਲਾਰ ਦੇ।
ਖਿਲਾਰ ਦੇ ਖਲੋਤੇ ਆ, ਮੈਂ ਠੰਡੀ ਜਿੱਦਾਂ ਮਰਜ਼ੀ ਇਹਨੂੰ ਵੇਖ ਲਾ।
ਇਹਦੀ ਭਾਜੀ ਫਿਰ ਕੀਮਤ ਆ?
ਕੀਮਤ ਭਾਈ ਵੇਖ ਲਓ ਜਿੱਦਾਂ ਕੋਈ ਕਰ ਲੈਨੇ ਜੀ। ਵੱਛੀ ਦੇ ਭਾਵੇਂ ਜਿੱਦਾਂ ਮਰਜ਼ੀ ਹੈ ਨਾ, ਲੈ ਆ ਉੱਥੇ ਹੀ, ਭਾਵੇਂ ਉੱਥੇ ਕਰ ਲੈਨੇ ਕੋਈ ਨਹੀਂ।
ਇੱਥੇ ਬੰਨ੍ਹ ਦੇ। ਇਹਨਾਂ ਥੋੜਾ ਵੱਖਰਾ ਬਣਾਵਾਂ। ਹਾਂਜੀ।
ਕੀਮਤ ਭਾਜੀ ਜਿੰਨੀ ਮਰਜ਼ੀ ਕਰ ਲਈਏ ਨਾ ਵੱਛੀ ਦੀ, 65,000 ਦੀ ਵੱਛੀ ਭਾਜੀ ਦੇ ਦਾਂਗੇ ਜੀ।
65,000 ਦੀ?
ਠੀਕ ਹੈ, ਕੁਛ ਲਾਉਣਾ ਥੋੜਾ ਬਹੁਤਾ ਕੋਈ?
ਵੇਖ ਲਓ ਮਰਜ਼ੀ।
ਤੁਸੀਂ ਦੱਸ ਦਿਓ।
ਚੱਲ 60 ਦੀ ਜਾਣ ਦੋ।
60 ਦੀ ਫੇਰ ਕਿਸ ਤਰ੍ਹਾਂ ਲੱਗ ਜੇ ਯਾਰ। ਠੀਕ ਆ।
ਚੱਲ ਜਾਣ ਦੋ 60।
60,000 ਦੀ ਭਾਈ ਦੇ ਦਾਂਗੇ ਜੀ।
ਚਲੋ ਜਾ।
ਅੱਜ ਰੇਟ ਬਿਲਕੁਲ ਨਿੱਕੇ ਨਿੱਕੇ ਰੱਖੇ ਆ, ਕੋਈ ਜ਼ਿਆਦਾ ਵੱਡੇ ਨਹੀਂ ਰੱਖੇ। ਮੇਰਾ ਵੀਰ ਜ਼ਿਆਦਾ ਕਸਾਈ ਨਾ ਕੋਈ ਕਰੇ।
ਚਲੋ।
ਬਾਕੀ ਆਪਣੀ ਤਸੱਲੀ ਕਰਕੇ। ਇੱਕ ਮੱਝ ਹੈਗੀ ਮੇਰਾ ਵੀਰ, ਪੰਜਵਾਂ ਮਹੀਨਾ ਲੱਗਾ ਏ ਉਹਨੂੰ ਗੱਭਣ, 3 ਕਿਲੋ ਦੁੱਧ ਹੈਗਾ ਜੇ।
ਛੱਡਣ ਵਾਲੀ ਆ ਹਨਾ?
ਹਾਂਜੀ। ਨਹੀਂ, 3 ਕਿਲੋ ਦੇਈ ਜਾਂਦੀ ਅਜੇ।
ਪੰਜਵਾਂ ਮਹੀਨਾ ਲੱਗਾ ਜੀ?
ਪੰਜਵਾਂ ਲੱਗ ਗਿਆ ਜੀ।
ਠੀਕ ਹੈ। ਲੈ ਵੀ, ਦਿਖਾ ਵੀ ਸ਼ੰਭੂ।
ਪਤਲੀ ਚਮੜੀ ਦੀ ਆ, ਤੇ ਦੁੱਧ ਵਾਲੀ ਆ।
ਆਪਣੇ ਕੋਲ ਗੱਭਣ ਹੋਈ ਹੈ ਜੀ, ਗਾਂਹ ਲੈ ਕੇ ਆਂਦੀ?
ਨਹੀਂ, ਪਿੱਛੋਂ ਕਰਾ ਲੱਗੀ।
ਇਹਦੀ ਫਿਰ ਕੀਮਤ ਕੀ ਹੈ ਜੀ?
ਕੀਮਤ ਵੇਖ ਲਓ ਭਾਜੀ, ਜਿੰਨੇ ਦੀ ਕਹੋ ਦੇ ਦੇਣੇ ਇਹ ਵੀ।
ਦੱਸੋ।
ਬਾਕੀ ਠੰਡੀ ਠੁੰਡੀ ਇਹ ਵੀ, ਕੋਈ ਚੱਕਰ ਨਹੀਂ ਹੈਗਾ ਉਹਦਾ। ਇਹ ਆ, ਨਿਆਣਾ ਨੂਣਾ ਨਹੀਂ ਪਾਉਣਾ ਪੈਂਦਾ। ਠੀਕ ਆ, ਟਾਕਾ ਲਾ ਲਈਦਾ, 3 ਕੁ ਲੀਟਰ ਦੁੱਧ ਹੈਗਾ ਜੀ।
ਹਾਂਜੀ।
ਭਾਜੀ, ਮੰਗਣ ਨੂੰ ਭਾਵੇਂ ਜਿੰਨਾ ਮਰਜ਼ੀ, 45,000 ਦੀ ਵੀ ਦੇ ਦਾਂਗੇ ਜੀ।
45,000 ਦੀ?
ਹਾਂਜੀ।
ਚਲੋ।
ਠੀਕ ਹੈ ਜੀ।
ਠੀਕ ਹੈ।
ਇਹ ਕਰਨਾ ਥੋੜਾ ਬਹੁਤਾ ਮਾਣ ਤਾਣ ਕੋਈ?
ਕਰ ਦੋ ਹੁੰਦਾ ਤਾਂ।
ਤੁਸੀਂ ਦੱਸ ਦਿਓ।
ਚਲ ਤਿੰਨ ਛੱਡ ਦੋ।
42,000 ਦੀ ਭਾਈ ਦੇ ਦਾਂਗੇ।
42,000 ਦੇ ਦੇ ਜੀ।
ਠੀਕ ਹੈ ਜੀ।
ਜਾਣ ਦੋ, ਜਾਣ ਦੋ।
ਬਾਕੀ ਮੇਰਾ ਵੀਰ ਇਹੋ ਪਸ਼ੂ ਆਪਣੇ ਲੈ ਆਵੇ, ਮੇਰਾ ਵੀਰ ਆਪਣੀ ਤਸੱਲੀ ਕਰਕੇ ਖੜੇ। ਵੀ ਇੱਕ ਦੋ ਅੱਜ ਚੋਣ ਵਾਲੀਆਂ ਦੋ ਡੰਗ ਚੋ ਕੇ ਖੜੇ, ਜਿਹੜੀ ਗੱਭਣ ਆ ਉਹ ਚੈੱਕ ਪਾਸ ਕਰਕੇ ਖੜੇ। ਆਪਣੀ ਤੇ ਗਰੰਟੀ ਮੇਰਾ ਵੀਰ ਇੰਨੀ ਹੋ ਸਕਦੀ ਹੈ ਵੀ।
ਬਿਲਕੁਲ ਜੀ।
ਆਪਣੇ ਕਿੱਲੇ ਦੇ ਸਕਦੇ, ਬਾਕੀ ਜਿਹੜੀ ਚੀਜ਼ ਦੇ ਹੈਗੇ ਦੁੱਧ ਜਿੰਨਾ ਕਿਹਾ ਓਨਾ ਦੁੱਧ ਨਿਕਲੂਗਾ।
ਚਲੋ।
ਸਾਡੇ ਕਿੱਲੇ ਤੇ ਭਾਵੇਂ ਤਿੰਨ ਡੰਗ ਚਵਾ ਲੇ, ਭਾਵੇਂ ਚਾਰ ਡੰਗ ਚਵਾ ਲੇ, ਆਪਣੇ ਕਿੱਲੇ ਦੀ ਗਰੰਟੀ ਪੂਰੀ ਫੁੱਲ ਦਵਾਂਗੇ। ਜੇ ਕੋਈ ਨਹੀਂ ਵੀ ਆ ਸਕਦਾ ਮੇਰਾ ਵੀਰ ਭਰਾ ਤਾਂ ਆਨਲਾਈਨ ਚਵਾ ਸਕਦਾ ਜੇ।
ਚਲੋ।
ਬਾਕੀ ਸਤਿ ਸ੍ਰੀ ਅਕਾਲ ਵੀਰ ਜੀ ਮੇਰੇ।
ਸਤਿ ਸ਼੍ਰੀ ਅਕਾਲ।